ਜ਼ਮੀਨ ਦੇ ਉੱਤੇ ਕਬਜ਼ਾ ਕਰਕੇ ਪੈਸੇ ਦਿੱਤੇ ਨਹੀਂ, ਉਹਦਾ ਕੋਈ ਪੈਸਾ ਨਹੀਂ ਪਾਇਆ। ਇਸੇ ਤਰ੍ਹਾਂ ਇਹ ਜ਼ਮੀਨ ਦਾ ਲਗਭਗ 5.5 ਕਰੋੜ ਤੋਂ ਉੱਪਰ ਪੇਮੈਂਟ ਹੈ ਜਿਹੜੀ ਪਾ ਨਹੀਂ ਰਹੇ। ਕੱਲ ਜ਼ਿਲ੍ਹੇ ਦੀ ਮੀਟਿੰਗ 'ਚ ਫੈਸਲਾ ਲੈ ਕੇ ਅੱਜ ਇਹਦਾ ਜਿਹੜਾ ਕੰਮ ਹੈ, ਹੁਣ ਜਾਣੀ ਕਿ ਅਸੀਂ ਕੰਮ ਰੋਕਣ ਇਹਦਾ ਜਾ ਰਹੇ ਹਾਂ, ਉਹਨਾਂ ਤੱਕ ਇਹਦਾ ਕੰਮ ਨਹੀਂ ਹੋਣ ਦਿੰਦੇ। ਅਸੀਂ ਅਫਸਰਾਂ ਦੀਆਂ ਗੱਲਾਂ 'ਚ ਨਹੀਂ ਆਵਾਂਗੇ। ਪਤਾ ਨਹੀਂ ਤਾਂ ਅਫਸਰਾਂ ਦੀ ਗੱਲ ਨਹੀਂ ਸੁਣਦਾ ਕੋਈ, ਪਤਾ ਨਹੀਂ ਅਫਸਰ ਜਾਣੀ ਕਿ ਕਿਸੇ ਪ੍ਰਕਾਰ ਦਾ ਲੁੱਚਪਣਾ ਕਰਦੇ ਨੇ, ਇਹ ਨਹੀਂ ਪਤਾ। ਪਰ ਮੀਟਿੰਗ ਕਰਕੇ ਮੁੜ ਕੇ ਉਸ ਗੱਲ ਤੇ ਪੂਰ ਨਾ ਉਤਰਨਾ, ਇਹ ਇੱਕ ਡੀਸੀ ਨੂੰ ਬਹੁਤ ਵੱਡੀ ਜਾਣੀ ਕਿ ਗੱਲ ਹੈ ਜਿਹੜੀ ਤੇ ਸੋਚਣਾ ਚਾਹੀਦਾ ਬਹੁਤ ਗੰਭੀਰਤਾ ਨਾਲ। ਵੈਸੇ ਤਾਂ ਡੀਸੀ ਦਾ ਕੰਮ ਹੈ ਆਪਦੇ ਇਲਾਕੇ ਦੇ ਅੰਦਰ ਇਸ ਕੰਮ ਨੂੰ ਸਾਰੇ ਕਿਸਾਨਾਂ ਨੂੰ ਪੈਸੇ ਦਿਵਾਉਣੇ, ਇਹ ਡੀਸੀ ਦੀ ਜ਼ਿੰਮੇਵਾਰੀ ਹੈ ਵੀ ਪੈਸੇ ਪੈ ਗਏ ਉਹ ਤੋਂ ਬਾਅਦ ਕੰਮ ਚਲਾਵਾਂਗੇ। ਕੰਮ ਰੋਕਣਾ ਹੀ ਡੀਸੀ ਦਾ ਕੰਮ ਹੈ, ਪਰ ਰੋਕ ਇਹਨੂੰ ਜਥੇਬੰਦੀ ਰਹੀ ਹੈ। ਕਿਉਂ? ਇਹ ਧੱਕਾ ਹੈ। ਇਹ ਰੋਡ ਮਹਿਕਮੇ ਦਾ ਜਿਹੜੇ ਸੜਕ ਬਣਾਉਂਦੀਆਂ ਨੇ ਕੰਪਨੀਆਂ, ਇਹਨਾਂ ਦਾ ਜ਼ੋਰ ਜਾਣੀ ਕਿ ਜ਼ਿਆਦੇ ਹੈ, ਇਹ ਥੱਲੇ ਸਾਰਾ ਕੁਝ ਲੱਦ ਕੇ ਲੰਘਦੇ ਹੈ। ਇਸ ਕਰਕੇ ਅੱਜ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ ਪੱਕਾ ਮੋਰਚਾ ਲਾਵਾਂਗੇ, ਜਿੰਨਾ ਤੋਂ ਕਿ ਦੋਏ ਕੰਮ ਇਹਨਾਂ ਦੇ ਪੈਸੇ, ਉਹਨਾਂ ਦਾ ਵਾਰਡ ਬਣ ਕੇ ਪੈਸੇ ਨਹੀਂ ਪੈਂਦੇ, ਉਹਨਾਂ ਤੱਕ ਇੱਥੇ ਚਮਚਾ ਮਿੱਟੀ ਦਾ ਨਹੀਂ ਸਿੱਟਣ ਦੇਵਾਂਗੇ। ਇਹਨਾਂ ਨੂੰ ਇਹ ਭੁਲੇਖਾ ਕੱਢ ਕੇ ਚੱਲਣਾ, ਇੱਥੇ ਦਾ ਪ੍ਰਸ਼ਾਸਨ ਸੋਚ ਲਵੇ। ਅਸੀਂ ਮੀਟਿੰਗਾਂ ਕਰਕੇ ਥੱਕ ਚੁੱਕੇ ਹਾਂ, ਇੱਥੇ ਦੇ ਪ੍ਰਸ਼ਾਸਨ ਨੂੰ ਵੀ ਪਤਾ ਹੈ ਵੀ ਕਿੰਨੀਆਂ ਕੁ ਸਾਡੇ ਨਾਲ ਮੀਟਿੰਗਾਂ ਹੋਈਆਂ ਨੇ। ਹੁਣ ਅਸੀਂ ਨਾਅਰੇਬਾਜ਼ੀ ਕਰਾ ਕੇ ਜਾਣੀ ਕਿ ਇਹ ਕੰਮ ਹੈ ਜਿਹੜਾ ਰੋਕਣ ਜਾ ਰਹੇ ਹਾਂ। ਕੰਮ ਨਹੀਂ ਉਹਨਾਂ ਤੱਕ ਚੱਲਣ ਦੇਵਾਂਗੇ ਜਿੰਨਾ ਤੱਕ ਕਿ ਕਿਸਾਨਾਂ ਦੇ ਪੈਸੇ ਨਹੀਂ ਪੈਂਦੇ, ਝਨੇੜੀ ਵਾਲੇ ਦਾ ਵਾਰਡ ਬਣ ਕੇ ਪੈਸੇ ਨਹੀਂ ਪੈਂਦੇ, ਉਹਨਾਂ ਤੱਕ ਕੰਮ ਨਹੀਂ ਚੱਲਦੇ, ਜਿੰਨਾ ਤੱਕ ਉਹਨਾਂ ਨੂੰ ਰਸਤਾ ਨਹੀਂ ਮਿਲਦਾ। ਲੰਘਣ ਨੂੰ ਰਾਹ ਹੀ ਨਹੀਂ, ਉਸ ਬੰਦਿਆਂ ਨੂੰ ਲੰਘਣ ਨੂੰ ਰਾਹ ਹੀ ਨਹੀਂ, ਰਸਤੇ ਨਹੀਂ ਕਿਤੋਂ ਦੀ। ਰੋਡ ਬਣਾ ਕੇ ਚੱਲ ਗਏ। ਐਸਡੀਐਮ ਨੂੰ ਅਸੀਂ ਇਸ ਮਸਲੇ 'ਚ ਕਈ ਵਾਰੀ ਮਿਲ ਚੁੱਕੇ ਹਾਂ। ਆ ਕੱਲ ਨੂੰ ਬਣਾ ਦਾਂਗੇ ਜੀ, ਪਰਸੋਂ ਨੂੰ ਬਣਾ ਦਾਂਗੇ ਜੀ, ਯਾਨੀ ਕਿ ਇਹ ਗੱਲਾਂ ਨੇ। ਇਸ ਗੱਲ ਨੂੰ ਪੂਰਾ ਸਾਲ ਲੰਘਾਤਾ, ਸਾਲ ਤੋਂ ਵੱਧ ਆ ਬੰਦਿਆਂ ਦੇ ਪੈਸਿਆਂ ਨੂੰ ਕਈ ਵਾਰੀ ਕਈ ਅਫਸਰਾਂ ਨੇ ਕਹਿਤਾ ਵੀ ਅਸੀਂ ਸਾਈਨ ਕਰਤੇ ਪੈਸੇ ਪੈਣਗੇ, ਰੋਡ ਮਹਿਕਮਾ ਜਿਹੜਾ ਉਹ ਬਾਂਹ ਨਹੀਂ ਫੜਾਉਂਦਾ। ਅੱਜ ਇਸ ਕਰਕੇ ਮਜਬੂਰਨ ਬਸ ਹੋ ਕੇ ਅਸੀਂ ਕੰਮ ਰੋਕਣ ਆਏ ਹਾਂ। ਕਿਉਂ ਇੱਥੇ ਦਾ ਪ੍ਰਸ਼ਾਸਨ ਕਹਿੰਦਾ ਨਾ ਵੀ ਤੁਸੀਂ ਕੰਮ ਰੋਕਦੇ ਨੇ ਜੀ, ਕੰਮ ਬਣਨਾ ਚਾਹੀਦਾ ਹੈ, ਵਿਕਾਸ ਹੈ। ਵਿਕਾਸ ਨਹੀਂ, ਇਹ ਸੱਤਿਆਨਾਸ਼ ਹੈ। ਲੋਕਾਂ ਦੀਆਂ ਜ਼ਮੀਨਾਂ ਲੁੱਟ ਲੀਆਂ, ਹਜੇ ਤੱਕ ਲੋਕ ਲਮਕ ਰਹੇ ਆ ਤੇ ਉਧਰ ਜ਼ਮੀਨਾਂ ਦੀ ਜਿਹੜੀ ਕੀਮਤ ਹੈ ਕਰੋੜਾਂ ਰੁਪਈਆ ਹੋ ਗਈ। ਬਹੁਤ ਵੱਡਾ ਧੱਕਾ ਇਹ ਕਿਸਾਨਾਂ ਨਾਲ ਹੋਇਆ। ਹਰ ਥਾਵੇਂ ਸੰਗਰੂਰ ਦੇ ਅੰਦਰ, ਮਲੇਰਕੋਟਲੇ ਦੇ ਅੰਦਰ, ਬਠਿੰਡੇ ਦੇ ਅੰਦਰ, ਕਿੱਥੇ ਨਹੀਂ ਜਾਣੀ ਕਿ ਜੱਦੋ-ਜਹਿਦ ਕਿਸਾਨਾਂ ਨੂੰ ਕਰਨੀ ਪਈ, ਕਿਤੇ ਸ਼ਾਂਤੀ ਨਾਲ ਪੈਸੇ ਨਹੀਂ ਮਿਲੇ। ਹੁਣ ਕੰਮ ਰੋਕਾਂਗੇ, ਫਿਰ ਪ੍ਰਸ਼ਾਸਨ ਹੈ ਜਿਹੜਾ ਉਹ ਹਰਕਤ ਚ ਆਊਗਾ। ਦੇਖੋ ਕਿੱਧਰ ਨੂੰ ਜਾਂਦੀ ਹੈ ਗੱਲ। ਪੂਰੀ ਤਾਕਤ ਲਾਵਾਂਗੇ, ਪੁੱਛਾਂਗੇ ਇੱਥੇ ਦੀ ਸਰਕਾਰ ਨੂੰ ਵੀ ਐ ਕਿਸਾਨ ਬਦੀਨ ਹੁੰਦੇ ਆ ਜਿਹੜੇ ਮਤਲਬ ਭਗਵੰਤ ਮਾਨ ਤਰ੍ਹਾਂ ਤਰ੍ਹਾਂ ਦੀਆਂ ਗੱਲਾਂ ਮਾਰਦਾ, ਇੱਥੇ ਦੀ ਐਮਐਲਏ ਜਿਹੜੀ ਟਰਾਂਸਫਾਰਮ 'ਚ ਉਲਝੀ ਫਿਰਦੀ ਹੈ, ਉਹਦੀਆਂ ਅੱਖਾਂ ਖੋਲਾਂਗੇ ਵੀ ਆਹ ਤੁਹਾਡੇ ਕਿਸਾਨਾਂ ਨਾਲ ਹੋ ਰਿਹਾ ਜਿਹੜਾ ਤੁਸੀਂ ਜਾ ਕੇ ਪਿੰਡਾਂ 'ਚ ਹਾਰ ਪਾਉਂਦੇ ਹੋ, ਮਾੜੀ ਮੋਟੀ ਸ਼ਰਮ ਕਰੋ, ਇਹਨਾਂ ਦੇ ਨਾਲ ਵੀ ਖੜੋ, ਇਹ ਲੋਕਾਂ ਨੂੰ ਬਣਦਾ ਜਿਹੜਾ ਇਹਨਾਂ ਦੇ ਪੈਸੇ ਨੇ ਉਹ ਦਬਾਓ। ਐਵੇਂ ਨਹੀਂ ਮਤਲਬ ਤੁਸੀਂ ਸਟੇਜਾਂ ਤੇ ਖੜ ਕੇ ਝੂਠ ਵੱਢੀਆਂ ਨੇ, ਇਹ ਬੰਦ ਕਰੋ, ਇਹ ਸੁਣਨਾ ਬੰਦ ਕਰਨਗੇ ਲੋਕ। ਲੋਕ ਅਵਧੀ ਤੇ ਆਉਣਗੇ, ਅਵਧੀ ਤੇ ਆਏ ਹੋਏ ਆ, ਲੋਕ ਉਧਰ ਨੂੰ ਤੁਰਨਗੇ ਜਿੱਧਰ ਨੂੰ ਤੁਸੀਂ ਮਤਲਬ ਲੋਕ ਨਹੀਂ ਤੁਰਨਾ ਚਾਹੁੰਦੇ, ਉਧਰ ਨੂੰ ਤੁਰਨਾ ਪੈਣਾ ਲੋਕਾਂ ਨੂੰ। ਇਸ ਕਰਕੇ ਬਹੁਤ ਜਾਣੀ ਕਿ ਨਿਹਾਇਤ ਮਾੜੀ ਗੱਲ ਹੈ, ਆਪਣੀਆਂ ਜ਼ਮੀਨਾਂ ਦੇ ਪੈਸੇ ਲੈਣ ਵਾਸਤੇ ਜੱਦੋ-ਜਹਿਦ ਕਰਨੀ ਪੈ ਰਹੀ ਹੈ ਤੇ ਜ਼ਮੀਨਾਂ ਮਹਿੰਗੀਆਂ ਹੋ ਗਈਆਂ, ਹੁਣ ਜ਼ਮੀਨ ਨਹੀਂ ਮਿਲਦੀ।